Ludhiana ਦੇ ਡੰਡੀ ਸਵਾਮੀ ਮੰਦਰ ਹੰਬੜਾ ਰੋਡ ਵਿਖੇ ਭਗਵਾਨ ਸ਼੍ਰੀ ਰਾਮ ਜੀ ਦੇ ਅਯੋਧਿਆ ਵਿਖੇ 22 ਜਨਵਰੀ ਨੂੰ ਹੋਣ ਜਾ ਰਹੇ ਸ਼ੁਭਾਰੰਭ ਤੋਂ ਪਹਿਲਾਂ Ludhiana ਦੇ ਵਿੱਚ ਬਣੇ ਰਾਮ ਮੰਦਰ 'ਚ ਲੋਕਾਂ ਦੇ ਵੱਲੋਂ ਦਰਸ਼ਨ ਦੀਦਾਰ ਕਰਵਾਏ ਜਾ ਰਹੇ ਨੇ। ਦੱਸਦੀ ਹੈ ਕਿ ਪ੍ਰਬੰਧਕਾਂ ਨੇ ਦੱਸਿਆ ਕਿ ਭਗਵਾਨ ਸ਼੍ਰੀ ਰਾਮ ਜੀ ਵੱਲੋਂ ਸਮੁੰਦਰ ਮੰਥਨ ਦੌਰਾਨ Ram Setu ਪੱਥਰ ਦਾ ਵੀ ਅੰਗ ਲੁਧਿਆਣੇ 'ਚ ਲਿਆਂਦਾ ਗਿਆ। ਉਹਨਾਂ ਕਿਹਾ ਕਿ 18 ਤੋਂ 22 ਜਨਵਰੀ ਤੱਕ ਲੋਕਾਂ ਨੂੰ ਦਰਸ਼ਨ ਦੀਦਾਰ ਕਰਵਾਏ ਜਾਣਗੇ।
ਮੇਰਾ ਨਾਮ ਮੁਕੇਸ਼ ਜੈਨ ਬਿਟੂ ਨਵਕਾਰ।
ਸਰ, Ram Setu ਜਿਹੜਾ Ludhiana ਦੇ ਵਿੱਚ ਪੁੱਜਿਆ ਵਾ, ਦਰਸ਼ਨ ਕਰਵਾਏ ਜਾਣਗੇ, ਕਿਸ ਜਗ੍ਹਾ ਤੇ ਕਰਵਾਏ ਜਾਣਗੇ, ਕਿੰਨੇ ਦਿਨ ਵਾਸਤੇ ਜਿਹੜਾ?
ਪਹਿਲਾਂ ਤਾਂ ਜੀ ਸਾਰਿਆਂ ਨੂੰ ਜੈ ਸ਼੍ਰੀ ਰਾਮ, ਮੇਰੇ ਰਾਮ ਸਭ ਕੇ ਰਾਮ। ਇਹਦੇ ਨਾਲ ਅਸੀਂ ਇਹ ਇੱਕ ਪ੍ਰਯਾਸ ਕੀਤਾ ਰਾਮ ਮੰਦਰ ਦਾ ਲੋਕਾਂ ਨੂੰ ਦਰਸ਼ਨ ਕਰਾਉਣ ਦਾ। ਡੰਡੀ ਸਵਾਮੀ ਗਊਸ਼ਾਲਾ ਗੋਲਕ, ਉੱਥੇ ਅਸੀਂ ਇਹ ਪ੍ਰੋਗਰਾਮ ਰੱਖਿਆ। 4 ਦਿਨ, 18 ਤੋਂ 17 ਤੋਂ 22 ਤੱਕ ਜੀ, ਇਹ 5 ਦਿਨ। ਅਸੀਂ 17 ਨੂੰ ਰਥ ਯਾਤਰਾ ਕੱਢਣੀ, ਸ਼ੋਭਾ ਯਾਤਰਾ ਕੱਢਣੀ ਆ ਜੀ, ਤੇ 18 ਤੋਂ 22 ਤੱਕ ਉੱਥੇ ਅਸੀਂ ਗਊਸ਼ਾਲਾ 'ਚ 31 ਹਵਨ ਕੁੰਡ ਬਣਾਏ ਆ, ਜਿਹੜੇ 101 ਘੰਟਾ ਲਗਾਤਾਰ ਚੱਲੂਗਾ ਇੱਕ ਕੁੰਡ। ਬਾਕੀ ਕੁੰਡ ਸਵੇਰੇ 10 ਤੋਂ 11 ਤੱਕ ਅਲੱਗ-ਅਲੱਗ ਤਰ੍ਹਾਂ ਦੇ ਲੋਕ ਇਹਦੇ 'ਚ ਹਵਨ ਕਰਨਗੇ ਜੀ। ਅਲੱਗ-ਅਲੱਗ ਲੋਕ ਹਰ ਰੋਜ਼, ਹਰ ਰੋਜ਼, ਹਰ ਇੱਕ ਦਿਨ ਹਰ ਇੱਕ ਨਿਆ ਆਦਮੀ ਪਰਿਵਾਰ ਸਹਿਤ ਇਹਦੇ 'ਚ ਹਵਨ ਕਰੂਗਾ ਜੀ। ਤੇ ਜਿਹੜਾ Ram Setu ਦੀ ਤੁਸੀਂ ਗੱਲ ਕਹੀ ਆ, Ram Setu ਜਿਹੜਾ ਇਹ 2006 ਦੇ ਵਿੱਚ, 7 ਦੇ ਵਿੱਚ ਜਦੋਂ ਸਾਰੇ ਭਾਰਤ 'ਚ ਹਿੰਦੂ ਮੁਸਲਿਮ ਰਾਈਟਸ ਹੋ ਰਹੇ ਸੀਗੇ, ਉਦੋਂ ਵਿਸ਼ਵ ਹਿੰਦੂ ਪਰਿਸ਼ਦ ਵਾਲਿਆਂ ਨੇ ਇਹ ਪੂਰੇ ਮੁਲਕ 'ਚ, ਪੂਰੇ ਹਿੰਦੁਸਤਾਨ 'ਚ ਇੱਕ ਅਭਿਆਨ ਚਲਾਇਆ ਸੀ, ਜਿਹਦੇ 'ਚ ਰਾਮ ਮੰਦਰ ਸੇਤੂ ਜਿਹੜਾ ਇਹਨੂੰ ਹਰ ਜਗ੍ਹਾ ਦਰਸ਼ਨਾਂ ਲਈ ਲੋਕਾਂ ਨੂੰ ਲੈ ਕੇ ਗਏ ਸੀਗੇ। ਉਹਦੇ 'ਚ ਉਹ ਲੁਧਿਆਣੇ ਵੀ ਲੈ ਕੇ ਆਏ। ਜਦੋਂ ਲੁਧਿਆਣੇ ਲੈ ਕੇ ਆਏ, ਉਹਨਾਂ ਨੇ ਆ ਕੇ ਬਾਲਾ ਜੀ ਸੰਘ ਪਰਿਵਾਰ ਜਿਹੜਾ ਜਿੰਦਲ ਜੀ ਦਾ, ਕੀ ਨਾਂ ਇਹਨਾਂ ਦਾ, ਸੰਤ ਰਾਮ ਜਿੰਦਲ ਜੀ ਦੇ ਕੋਲੋਂ ਰੱਥ ਲੈ ਕੇ ਇਹਨੂੰ ਪੂਰੇ ਸ਼ਹਿਰ 'ਚ ਇਹਦੀ ਫੇਰੀ ਲਵਾਈ ਸੀ, ਲੋਕਾਂ ਨੂੰ ਦਰਸ਼ਨ ਦਿੱਤੇ ਸੀ ਇਹਦੇ। ਤੇ ਜਾਂਦੀ ਵਾਰੀ ਉਹ ਇਹਨੂੰ ਗਿਫਟ ਦੇ ਗਏ ਸੰਤ ਰਾਮ ਜੀ ਨੂੰ। ਤੇ ਹਰ ਸਾਲ 'ਚ 2-3 ਵਾਰੀ ਉਹ ਆਪਣੀ ਚੌਂਕੀ 'ਚ ਇਹਨੂੰ ਲੋਕਾਂ ਦੇ ਦਰਸ਼ਨਾਂ ਲਈ ਰੱਖਦੇ ਆ। ਅਸੀਂ ਉਹਨਾਂ ਕੋਲੋਂ ਬੇਨਤੀ ਕਰਕੇ, ਰਿਕੁਐਸਟ ਕਰਕੇ 5 ਦਿਨ ਲਈ ਇਹ Ram Setu ਉਹਨਾਂ ਕੋਲੋਂ ਲਿੱਤਾ ਜੀ, ਲੋਕਾਂ ਨੂੰ ਦਰਸ਼ਨ ਦਿਲਾਉਣ ਲਈ। ਇਹ ਅਸੀਂ ਆਪਣੇ ਉੱਥੇ ਜਿੱਥੇ ਗਊਸ਼ਾਲਾ 'ਚ ਲੋਕਾਂ ਨੂੰ ਹਵਨ ਕੁੰਡ ਕਰਵਾਉਣੇ ਆ, ਉੱਥੇ ਅਸੀਂ ਇਹ ਨਾਲ ਰੱਖਾਂਗੇ ਲੋਕਾਂ ਨੂੰ ਦਰਸ਼ਨ ਦੇਣ ਲਈ। ਅਸੀਂ ਉਹਦੇ ਅੰਦਰ ਇੱਕ ਸੀਤਾ ਮਈਆ ਦੇ ਘਰ ਤੋਂ, ਉਹਦੇ ਪੇਕਿਆਂ ਤੋਂ ਜਲ ਲੈ ਕੇ ਆਏ ਆ, ਜਿਹੜਾ ਲੋਕਾਂ ਨੂੰ ਚਰਨਾਮਤ ਦੇ ਰੂਪ 'ਚ ਦੇਵਾਂਗੇ। ਅਯੋਧਿਆ ਤੋਂ ਰੱਜ ਜਿਹਨੂੰ ਮਿੱਟੀ ਕਹਿੰਦੇ ਆ, ਉਹ ਲੈ ਕੇ ਆਏ ਆ, ਉਹਦਾ ਤਿਲਕ ਕਰਾਵਾਂਗੇ। ਤੇ ਮੋਦੀ ਜੀ ਨੇ ਕਿਹਾ ਸੀ ਵੀ ਯਾਰ ਹਰ ਆਦਮੀ ਉੱਥੇ ਨਹੀਂ ਪਹੁੰਚ ਸਕਦਾ ਅਯੋਧਿਆ, ਤੁਸੀਂ ਆਪਣੇ ਆਪਣੇ ਸ਼ਹਿਰ 'ਚ ਇਹ ਕਰੋ। ਤੇ ਉਹ ਭਾਵਨਾ ਨੂੰ ਰੱਖਦੇ ਹੋਏ ਮੈਂ ਇਹ ਬੀੜਾ ਚੱਕਿਆ, ਮੈਂ ਤੇ ਮੇਰੇ ਸਾਥੀਆਂ ਨੇ ਇਹ ਬੀੜਾ ਚੱਕਿਆ ਤੇ ਅਸੀਂ ਲੋਕਾਂ ਨੂੰ ਦਰਸ਼ਨ, ਜਿੰਨੇ ਵੱਧ ਤੋਂ ਵੱਧ ਲੋਕ ਹੋਣ ਇੱਥੇ ਲੁਧਿਆਣੇ ਦਰਸ਼ਨ ਕਰਨ, ਹਰ ਆਦਮੀ ਦੀ ਪਹੁੰਚ ਨਹੀਂ ਹੁੰਦੀ ਅਯੋਧਿਆ ਜਾਣ ਦੀ, ਤੇ ਅਸੀਂ ਉਹ ਪ੍ਰਯਾਸ ਕੀਤਾ ਜੀ ਇੱਥੇ। ਇਹ ਨਾਲ ਅਸੀਂ ਇਹ ਪਾਣੀ ਜਿਹੜਾ ਚਰਨਾਮਤ ਦੇ ਰੂਪ 'ਚ ਲੋਕਾਂ ਨੂੰ ਦੇਣਾ ਤੇ ਰੱਜ ਜਿਹੜਾ ਟਿੱਕਾ ਲਗਾਉਣਾ, ਉਹ ਲੈ ਕੇ ਆਏ ਆ ਜੀ। ਤੇ ਇਹ ਸਾਰਾ ਕਰਦੇ ਹੋਏ ਅਸੀਂ ਇਹ ਪ੍ਰਯਾਸ ਕੀਤਾ, ਡੰਡੀ ਸਵਾਮੀ ਜੀ ਮਹਾਰਾਜ ਦੇ ਨਾਲ ਰਲ ਕੇ ਉਹਨਾਂ ਨੂੰ ਬੇਨਤੀ ਕੀਤੀ ਵੀ ਮਹਾਰਾਜ ਤੁਸੀਂ ਵੀ ਨਾਲ ਲੱਗੋ ਸਾਡੇ, ਉਹਨਾਂ ਨੇ ਵੀ ਕੀਤਾ। ਮੈਂ ਇਹ ਸਾਰੇ Ludhiana ਵਾਸੀਆਂ ਨੂੰ ਇਹ ਬੇਨਤੀ ਕਰਦਾ ਵੀ ਵੱਧ ਚੜ੍ਹ ਕੇ ਇਹਦੇ 'ਚ ਭਾਗ ਲਓ, ਆਪਣੇ ਪਰਿਵਾਰ ਸਹਿਤ ਭਾਗ ਲਓ, ਕਿਉਂਕਿ ਇਹ ਸਾਨੂੰ 500 ਸਾਲਾਂ ਬਾਅਦ ਇਹ ਮੌਕਾ ਮਿਲਿਆ। 500 ਸਾਲ ਪਹਿਲਾਂ ਸਾਡਾ ਮੁਗਲਾਂ ਨੇ ਸਾਡਾ ਮੰਦਿਰ ਵਿਅਸਤ ਕਰਤਾ ਸੀਗਾ ਤੇ ਸਾਡੀਆਂ ਕਈ ਜਨਰੇਸ਼ਨਾਂ ਇਹਦੇ ਚੋਂ ਚਲੀਆਂ ਗਈਆਂ। ਇਹ ਸੋਚ ਸੋਚ ਕੇ ਸਾਨੂੰ ਕਦੋਂ ਰਾਮ ਮੰਦਿਰ ਦੇ ਦਰਸ਼ਨ ਹੋਣਗੇ, ਸਾਡਾ ਮੰਦਿਰ ਦੁਬਾਰਾ ਕਦੋਂ ਬਣੂਗਾ, ਲੇਕਿਨ ਨਹੀਂ ਬਣ ਸਕਿਆ ਕੁਝ ਕਾਰਨਵਸ਼। ਅੱਜ ਜਿਹੜੀ ਜਨਰੇਸ਼ਨ ਸਾਡੀ ਇੱਥੇ ਧਰਤੀ ਤੇ ਹੈਗੀ ਆ, ਸਾਡੇ ਵਾਲੀ, ਜਿਹੜੇ ਆਪਾਂ ਤੁਸੀਂ ਲੋਕ ਸਾਰੇ ਇਕੱਠੇ ਆ, ਸਾਡੀ ਖੁਸ਼ਕਿਸਮਤੀ ਆ ਪ੍ਰਭੂ ਰਾਮ ਨੇ ਸਾਨੂੰ ਇੱਥੇ ਰੱਖਿਆ ਦਾ, ਇਸ ਕਰਕੇ ਵੀ ਇਹ ਅੱਜ ਸਾਨੂੰ ਮੌਕਾ ਦਿੱਤਾ ਇਹਦਾ ਮੰਦਿਰ ਦੇ ਦਰਸ਼ਨ ਕਰਨ ਦਾ ਤੇ ਨਾਲ ਇਹਦੇ 'ਚ ਆਪਣਾ ਯੋਗਦਾਨ ਪਾਉਣ ਦਾ।
ਸਰ, ਜਿਸ ਤਰ੍ਹਾਂ Ram Setu ਕਿਹਾ ਗਿਆ ਸੀ ਕਿ ਉਸ ਸਮੇਂ ਮੰਦਿਰ ਦੇ ਉੱਪਰ ਪੁਲ ਬਣਾਇਆ ਗਿਆ ਸੀ, ਇੱਕ ਖਾਸ ਪੁਲ ਬਣਾਇਆ ਗਿਆ ਸੀ ਜਦੋਂ ਲੰਕਾ ਤੱਕ ਪਹੁੰਚ ਕਰਨੀ ਸੀ ਭਗਵਾਨ ਰਾਮ ਨੇ, ਕੀ ਉਹਦਾ ਹੀ ਅੰਸ਼ ਹੈ ਜੀ ਇਹ?
ਉਹਦਾ ਹੀ ਅੰਸ਼ ਆ ਜੀ ਇਹ, ਉਹਦਾ ਹੀ ਇੱਕ ਹਿੱਸਾ ਜੀ। ਉਹ ਵਿਸ਼ਵ ਹਿੰਦੂ ਪਰਿਸ਼ਦ ਵਾਲਿਆਂ ਨੇ ਉਹਦੇ ਅੰਸ਼ ਲੈ ਕੇ ਪੂਰੇ ਹਿੰਦੁਸਤਾਨ 'ਚ ਘੁਮਾਏ ਸੀ, ਉਹ ਜਾਂਦੀ ਹੈ ਸਾਨੂੰ ਦੇ ਗਏ, ਅਸੀਂ ਉਹਨਾਂ ਦੇ ਵੀ ਰਿਣੀ ਆ। ਸਾਡੇ Ludhiana ਵਾਸੀਆਂ ਨੂੰ ਇਹਦੇ ਦਰਸ਼ਨ ਹੋਣਗੇ।
ਲੋਕਾਂ ਨੇ ਟੀਵੀ ਦੇ ਵਿੱਚ ਹੀ ਦੇਖੇ ਸੀ ਜਾਂ ਲੋਕਾਂ ਨੇ ਸੁਣੀਆਂ ਸੀ, ਕਹਾਣੀਆਂ ਦੇ ਵਿੱਚ ਸੁਣਿਆ ਸੀ, ਲੱਗਦਾ ਕਿ ਲੋਕਾਂ ਵਾਸਤੇ ਇੱਕ ਵਿਸ਼ੇਸ਼
ਲੋਕਾਂ ਵਾਸਤੇ ਇੱਕ ਕ੍ਰੀਏਟੀਵਿਟੀ ਆ ਜੀ ਇਹ। ਦੇਖੋ ਅੱਜ ਜਿਹੜੀ ਅਸੀਂ ਸੋਚ ਬਣਾਈ ਮਾਤਾ ਸੀਤਾ ਮਈਆ ਦੇ ਘਰ ਤੋਂ ਪਾਣੀ ਲੈ ਕੇ ਆਉਣ ਦੀ, ਚਰਨਾਮਤ ਦੇ ਰੂਪ 'ਚ ਦੇਣ ਦੀ, ਪ੍ਰਭੂ ਰਾਮ ਦੇ ਰੱਜ ਦੀ ਟਿੱਕਾ ਲਗਾਉਣ ਦੀ, ਇੱਕ ਪ੍ਰਯਾਸ ਆ ਜੀ। ਵਧੀਆ ਲੋਕਾਂ ਦੇ ਸੰਸਕਾਰ ਵਧੀਆ ਜਾਣ, ਲੋਕਾਂ ਨੂੰ ਵਧੀਆ ਸਿਸਟਮ ਮਿਲੇ, ਪ੍ਰਭੂ ਰਾਮ ਦੇ ਨੇੜੇ ਹੋਣ ਲੋਕੀ, ਇਹ ਅਸੀਂ ਪ੍ਰਯਾਸ ਕੀਤਾ ਜੀ ਇਹ ਸਾਰਾ। ਤੇ ਮੈਂ ਹਰ ਉਹ ਪਾਰਟੀ ਨੂੰ, ਪੋਲੀਟੀਕਲ ਪਾਰਟੀਆਂ ਨੂੰ, ਆਮ ਲੋਕਾਂ ਨੂੰ, ਹਰ ਧਰਮ ਨੂੰ ਇਹ ਕਹਿਣਾ ਚਾਹੁੰਦਾ ਵੀ ਯਾਰ ਆਪਣੀ ਆਪਣੀ ਚੀਜ਼ਾਂ ਤੋਂ ਉੱਠ ਕੇ, ਪਾਰਟੀਆਂ ਤੋਂ ਉੱਠ ਕੇ, ਆਪਣੇ ਧਰਮਾਂ ਤੋਂ ਉੱਠ ਕੇ ਪ੍ਰਭੂ ਰਾਮ ਜਿਹਨੇ ਸਾਰੀ ਦੁਨੀਆ ਚਲਾਈ ਆ, ਜਿਹਨੇ ਸ੍ਰਿਸ਼ਟੀ ਚਲਾਈ ਆ, ਉਹਨਾਂ ਦੇ ਯੱਗ 'ਚ ਵੱਧ ਚੜ੍ਹ ਕੇ ਭਾਗ ਲਓ ਤੇ ਸਾਨੂੰ ਸਾਰਿਆਂ ਨੂੰ ਯੱਗ 'ਚ ਸੇਵਾ ਕਰਨ ਦਾ ਮੌਕਾ ਦਿਓ। ਧੰਨਵਾਦ ਜੀ। ਹੋਰ ਕੁਝ ਪੁੱਛਣਾ ਜੀ?
Ludhiana Live ਦੇ ਲਈ ਸੁਰਿੰਦਰ ਸੋਨੀ ਦੀ ਰਿਪੋਰਟ।